ਯਾਰ ਤੂੰ ਵੜ। ਹਾਂਜੀ, ਕਰ ਦਈਏ, ਕੱਟ ਦਈਏ ਫਿਰ।
ਵੱਢ ਦੀਏ।
ਮੈਂ ਵੱਢ ਦਈਏ ਤਾਂ ਸਿੰਘਾਂ ਦਾ ਕੰਮ ਨਹੀਂ ਆ, ਇਹ ਬੀਬੀਆਂ ਦਾ ਕੰਮ ਆ। ਲਓ ਜੀ।
ਨਹੀਂ ਨਹੀਂ, ਤੁਸੀਂ ਵੱਡੋ ਜਿਹੜੇ ਤੇ ਜਿਹੜੀ ਤੁਸੀਂ ਪੋਜੀਸ਼ਨ 'ਚ ਫੜਿਆ ਇਹਨੂੰ ਉਦਾਂ ਹੀ ਹੁਣ ਕੱਟ ਦਿਓ।
ਨਹੀਂ ਨਹੀਂ,
ਹੌਲੀ।
ਝਟਕਾ।
ਬਸ ਸਭ ਖਾਣ ਜੋਗਾ ਵੀ ਰਹਿਣ ਦਿਓ। ਲਿਆਓ ਬਸ ਠੀਕ ਆ, ਆਜੋ ਨਿਆਣੋ ਖਾਈਏ ਹੁਣ।
ਨਹੀਂ ਦੀਦੀ, ਏਦਾਂ ਆਲ ਚਮਚਾ ਲੈ ਲਓ ਨਾ।
ਨਹੀਂ ਬਸ ਅਸੀਂ ਆਹ ਬਾਜ ਰੱਖਾਂਗੇ ਨਾ ਨਾ ਆਲੋ ਪਹਿਲੀ ਵਾਰ ਇਦਾਂ ਹੋਇਆ ਵੀ ਸਾਡਾ ਮੁੰਡਾ ਨਹੀਂ ਸਾਡੇ ਲਾਗੇ ਤੇ ਅਸੀਂ ਕੇਕ ਆਪ ਕੱਟਿਆ। ਚਲੋ ਆਓ ਪਾ ਕੇ ਦਿੰਦੀ ਹੁਣ।
ਚਲ ਕੱਟ ਤੂੰ।
ਬਸ ਕੱਟਿਆ ਗਿਆ।
Happy birthday, happy birthday to you.
ਸਾਹਿਬ ਦੇ ਦਿਲ ਨੂੰ ਕੁਛ ਹੁੰਦਾ ਵੀ ਮੈਂ ਕਿਉਂ ਨਹੀਂ ਕੱਟਿਆ।
ਹਿੰਮਤ ਹੈ।
ਦਿਓ ਪਾਪਾ ਪਲੇਟਾਂ।
ਆਪਣੇ ਲਈ ਬੜੀ ਇੰਤਜ਼ਾਰੀ।
ਉਹਨੇ ਪਹਿਲਾਂ ਹੀ ਮੈਨੂੰ ਆਉਂਦਿਆਂ ਪੁੱਛਿਆ, ਪੂਜੀ ਕੇਕ ਤੁਸੀਂ ਕੱਟਣਾ?
ਨਾ ਨਾ,
ਬੜਾ ਚਾਅ ਹੈ ਕੇਕ ਦਾ।
ਨਹੀਂ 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 ਨਹੀਂ, ਹਾਂ
ਪਲੇਟਾਂ ਫੜੋ, ਮੈਂ ਪਾ ਕੇ ਦੇਵਾਂ।
ਕੱਟ। ਹਾਂ, ਬਰਥਡੇ ਟੂ ਸੈਬ ਸੈਬ ਸੈਬ
ਟੂ you
ਪਾਕਾ ਬਈ।
ਆ ਦੀਦੀ।
ਬੀਬੀ, ਬੀਬੀ ਨੂੰ ਵੀ ਦੇ, ਬੇਬੀ ਨੂੰ।
ਨਾ।
ਕਬੀ।
ਚਾਬੀ ਕਿਹੜੀ?
Happy birthday to you.
Happy birthday to
ਚਲੋ ਚਾਰ ਚੁਫੇਰੇ ਲੀਕਾ ਹੀ ਲੀਕਾ ਹੋ ਗਿਆ।
ਨਾ ਨਾ ਨਾ।
ਓਏ
ਸਿੱਧੀ ਸੰਗ ਚ।
ਆ ਚਮਚ ਰੱਖ ਲੈਣੀ ਆ ਬਸ।
ਯੈਲੋ। ਮੈਂ ਮੰਮਾ ਮੰਮੀ
ਪੁੱਤ ਫੜੋ ਪਲੇਟਾਂ।
ਚਲ ਬਸ।
ਕਾਕੂ ਕਾਕੂ।
ਇਹ ਹੈ ਜੀ ਮੇਰੀ ਭੈਣ ਵੱਲੋਂ ਗਿਫਟ, ਜਿਹੜਾ ਤੁਹਾਨੂੰ ਪਤਾ ਹੀ ਹੈ ਬੁਟੀਕ ਵਾਲੇ ਦੀਦੀ।
ਵਨ ਐਂਡ ਓਨਲੀ ਮਿਲਿਆ ਬਸ।
ਇੱਕੋ ਹੀ ਗਿਫਟ ਮਿਲਿਆ ਮੈਨੂੰ, ਕਿਸੇ ਨੇ ਨਹੀਂ ਦਿੱਤਾ ਮੈਨੂੰ ਗਿਫਟ।
ਆਪਾਂ ਤਾਂ ਦਿੱਤਾ ਹੈ ਬੈਲੂਨ।
ਆ ਵਧੀਆ ਹੀ ਆਪਾਂ ਨੇ ਦਿੱਤਾ ਹੈ, ਗੱਲਾਂ ਵੀ ਕਿੰਨੀਆਂ ਵਧੀਆ।
ਵਾਹ, ਸਭ ਇੱਥੇ ਨੂੰ ਚਾਹੀਦਾ ਸੀ ਹਨਾ, ਬਣ ਗਈ।
ਲੈ ਗੱਲ ਬਣ ਗਈ ਇਹਦੇ।
ਆਪਾਂ ਖਰੀਦਣ ਹੀ ਜਾਣਾ ਸੀ ਵੈਸੇ ਐਵੇਂ ਦਾ ਕੁਛ।
ਖੋਲ ਇਹਨੂੰ ਫਿਰ
ਆਪਾਂ ਹੁਣੇ ਹੀ ਕੀ ਕਹਿੰਦੇ ਹੁੰਦੇ ਆ ਕਰ ਲੈਣਾ।
ਡਿਸਪਲੇ ਕਰ ਦੇਣਾ।
ਹੁਣੇ ਆਪਾਂ ਡੀ ਮਾਰਟ ਚੱਲੇ ਹਾਂ।
ਦੇ ਲੋ।
ਨਹੀਂ,
ਮੰਮਾ।
ਬਹੁਤ ਸੋਹਣੀ ਚੀਜ਼ ਆ।
ਜਸ਼ਨ, ਆ ਮੇਰੇ ਪੁੱਤ ਚਮਚ ਬਣਾ।
ਬਹੁਤ ਵਧੀਆ।
ਵਾਓ, ਫਰੰਟ ਤੇ ਦਿਖਾਓ ਨਾ।
ਸਾਈਡ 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 ਇੱਕ ਮਿੰਟ, ਸਾਈਡ ਸਾਈਡ।
ਇਹ ਦੇਖ ਲੋ।
ਬਹੁਤ ਸੋਹਣਾ, thank you so much ਦੀਦੀ।
ਇਸ ਤਰ੍ਹਾਂ ਬੋਲ।
ਇੱਕ ਫੁੱਲ ਭਾਈ ਦਾ, ਇੱਕ ਦੀਦੀ।
ਇਹ ਲੋ।
ਸਵਰਗ ਵਾਕਿਆ ਮੰਨਣ ਵਾਲੀ ਗੱਲ ਹੈ ਵੈਸੇ।
ਨਹੀਂ, ਉਹ ਕਹਿੰਦਾ ਦੋ ਫੁੱਲ ਲੱਗੇ ਆ ਤੇ ਦੋ ਫੁੱਲ ਮਹਿਕਦੇ ਆ।
ਲੈ ਲੋ, ਜੇ ਵੀ ਲੈ ਲੋ ਨਾ।
ਇਹ ਲੋ।
ਹਾਂ
ਆ ਬੰਦਾ ਵਾ, ਬੁੱਢੀ ਆ।
ਨਹੀਂ ਨਹੀਂ ਭਾਜੀ, ਏਦਾਂ ਨਹੀਂ ਆ।
ਹਾਂ
ਕਹਿੰਦੇ ਦੋ ਫੁੱਲ ਆ ਪਰ ਜੜਾਂ ਇੱਕੋ ਹੀ ਆ, ਵੇਖੋ।
ਹਾਂ,
ਕਿਆ ਬਾਤ ਹੈ।
ਇਹ ਤੇ ਖੋਤੀ ਪੂਰੀ ਨਿਕਲਿਆ ਵੀ।
ਲਿਆਓ, thank you so much. ਇਧਰੋਂ ਵੀ ਇੱਕ ਗਿਫਟ ਹੋਰ ਮਿਲ ਗਿਆ ਜੇ, ਉਹ ਨਾਲ ਪਾਰੀ।
ਚਲੋ ਵੀ ਯਾਰ ਰੱਖੋ। ਲਓ ਜੀ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਦਿਨ ਦੀ ਸ਼ੁਰੂਆਤ ਨਵੇਂ ਵਲੌਗ ਦੇ ਨਾਲ।
ਪਾਪਾ ਪਾਪਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਵਾਈ।
ਹਾਂਜੀ, ਪ੍ਰਾਹੁਣੇ ਇਕੱਠੇ ਹੋ ਗਏ, ਹੋਣੇ ਸ਼ੁਰੂ ਹੋ ਗਏ ਆ, ਮੰਮੀ ਡੈਡੀ ਹੋ ਗਏ ਆ ਤੇ ਦੂਸਰੇ ਦਿਨ ਦੇ ਵਿੱਚ ਸ਼ੁਰੂਆਤ ਹੋ ਗਈ ਹੈ।
ਤੇ ਇੱਧਰ ਪਕੌੜੇ ਨਿਕਲਣ ਲੱਗੇ ਨੇ।
ਪਕੌੜੇ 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 ਨਿਕਲ ਰਹੇ ਆ,
ਕੌਣ ਆਉਣ ਲੱਗੇ ਨੇ?
ਉਹ ਤੁਹਾਨੂੰ ਵਲੌਗ ਦੇ ਵਿੱਚ ਤੁਹਾਨੂੰ ਦੱਸ ਦਿੰਨੇ ਆ।
ਥੋੜੀ ਦੇਰ ਤੱਕ ਬਹੁਤ ਮਹਾਂਪੁਰਖ ਆਉਣ ਲੱਗੇ ਨੇ।
ਹਾਂ, ਕੋਈ ਮਹਾਂਪੁਰਖ ਆਉਣ ਲੱਗੇ ਆ ਤੇ ਉਹ ਆ ਕੇ ਆਪਣੇ ਸਾਡੇ ਘਰ ਦੇ ਵਿੱਚ ਆ ਕੇ ਚਰਨ ਪਾਉਣਗੇ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਨਗੇ ਤੇ ਨਾਲੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇਣਗੇ। ਤੇ ਥੋੜੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਸੰਤਾਂ ਮਹਾਂਪੁਰਖਾਂ ਨੇ ਆ ਜਾਣਾ ਵਾ ਤੇ ਉਹਨਾਂ ਦੀ ਵੇਟ ਦੇ ਲਈ ਵੀਡੀਓ ਨੂੰ ਛੱਡਿਓ ਨਾ।
ਹਮ ਤੇ ਬਾਕੀ ਤੁਹਾਨੂੰ ਜਿਵੇਂ ਮੈਂ ਦੱਸਿਆ ਹੀ ਕਿ ਤਿਆਰੀਆਂ ਚੱਲ ਰਹੀਆਂ, ਅੱਜ ਦੂਸਰਾ ਦਿਨ ਆ, ਕੀ ਕੀ ਹੁੰਦਾ ਤੁਹਾਨੂੰ ਦਿਖਾਉਣੇ ਆ।
ਹਾਂ,
ਟੈਂਟ ਲੱਗਣੇ ਸ਼ੁਰੂ ਹੋ ਗਏ ਆ, ਇਧਰੋਂ ਇੱਥੇ ਤੱਕ ਲੱਗੇਗਾ, ਇੱਥੋਂ ਉਹ ਅੱਗੇ ਤੱਕ ਲੱਗੇਗਾ। ਕੁਰਸੀਆਂ ਆ ਗਈਆਂ ਨੇ, ਮੈਟ ਆ ਗਏ ਆ, ਸਫਾਈਆਂ ਚੱਲਣ ਡੀਆਂ ਨੇ। ਇਧਰ ਸਾਡੀ ਭਜਨੋਂ ਤੇ ਇਧਰ ਪਕੌੜੇ ਨਿਕਲਣ ਲੱਗੇ ਆ।
ਫੋਟੋ ਵਾ।
ਹੁਣ ਉੱਤੋਂ ਸਮਾਨ ਲੈ ਆਈਏ।
ਮੈਂ ਪਕੌੜੇ ਬਣਾਉਣੇ ਆਉਂਦੇ ਹੈ? ਆਏ ਵੀਡੀਓ ਨਾ ਆਏ, ਹੁਣ ਤੇ ਬਣੇਗੀ ਪੂਰੀ, ਆਏ ਹੁਣ ਤੇ ਪੂਰੀ ਬਣੇਗੀ ਹੈ। ਨਹੀਂ, ਉਹ ਤਰੀਕਾ ਬੜਾ ਵਧੀਆ ਸੀ ਪਰ ਵੀ ਇਹ ਸਾਡੀ ਭਾਰਤੀ ਸਿੰਘ ਹੈਨਾ, ਕਸਤੂਰੀ ਮੇਥੀ ਮੇਥੀ ਲਿਆਓ ਬਈ, ਰਾਗ ਦੇ ਵਿੱਚ ਕਿਹਾ ਵਾ, ਰਾਗ ਚ। ਬੀਬੀ ਲੱਗਦੀ ਨਾ ਭਾਰਤੀ ਸਿੰਘ ਹੈ ਸਾਡੇ ਭਾਰਤੀ ਸਿੰਘ। ਆਪਾਂ ਨਾਂ ਹੀ ਚੇਂਜ ਕਰਤੇ ਆ, ਆਂਟੀ ਦੇ ਨਾਂ ਰੱਖਤਾ ਗੁਰੀ। ਹਾਂਜੀ, ਇਹ ਬਣਨ ਲੱਗੇ ਪਕੌੜੇ, ਪਨੀਰ ਵਾਲੇ ਪਕੌੜੇ ਤੇ ਪਾਲਕ ਵਾਲੇ ਪਕੌੜੇ। ਹਾਂਜੀ ਭਾਜੀ, ਹਾਂਜੀ ਹਾਂਜੀ ਬੋਲੋ। ਅੱਛਾ ਨਹੀਂ, ਇਹ ਟੈਂਟ ਲੱਗਣ ਜਾ ਰਿਹਾ ਵਾ ਤੇ ਟੈਂਟ ਆਂਦੇ ਇੱਕ ਮੈਂ ਅੰਕਲ ਜੀ ਨੂੰ ਆਖਿਆ ਕਿ ਟੈਂਟ ਜਿਹੜਾ ਵਾ ਨਾ ਬੜਾ ਵਧੀਆ ਵਾ, ਆਂਦੇ ਕਿ ਤੁਸੀਂ ਲੱਗਣ ਤੋਂ ਬਾਅਦ ਤੁਸੀਂ ਦੱਸਣਾ ਸਾਨੂੰ ਕਿ ਟੈਂਟ ਦੀ ਕੀ ਨਾਲ ਲੁੱਕ ਕੀ ਨਿਕਲੀ ਆ, ਤੇ ਲੱਗਣ ਤੋਂ ਬਾਅਦ ਦੱਸਾਂਗੇ ਫਿਰ ਆਪਾਂ।
ਬਸ ਆ ਚਾਨਣੀ ਪਾਉਣੀ।
ਆਏ ਆਏ ਆਏ, ਲਾਲ ਰੰਗ ਦੀ ਚਾਨਣੀ ਤੁਸੀਂ ਲਾ ਲਓ ਲਾਲ ਕਰਨ, ਸਾਡੀਆਂ ਫੋਟੋਆਂ ਲਾਲ ਆ ਜਾਣੀਆਂ ਸਾਡੀਆਂ। ਇਹ ਇਹ ਕਰਨ ਲੱਗੇ।
ਇਹ ਥੱਲੇ ਵਿਛਾਉਣ ਲੱਗੇ ਚਾਨੀ ਨਾ ਗੰਦੀ। ਕੱਪੜਾ ਨਾ ਮੈਲਾ ਹੋਵੇ
ਅੱਛਾ ਅੱਛਾ, ਠੀਕ ਹੈ, ਠੀਕ। ਇੱਕ ਇੱਕ ਵਿਛਾਉਣ ਲੱਗੇ ਜੀ, ਇੱਕ ਵਿਛਾਉਣ ਲੱਗੇ, ਠੀਕ ਹੈ ਠੀਕ ਹੈ। ਹਾਂਜੀ,
ਲਾਲ ਚਾਨਣੀ।
ਨਾਲੇ ਫੋਟੋ ਲਾ ਲਓ ਨਾ।
ਉਹ ਲਾਲ ਹੀ ਆਂਦੇ ਹੈਗੀ ਆ,
ਹਾਏ, ਉਦੋਂ ਬੜਾ ਜਲੂਸ ਨਿਕਲਿਆ ਉਹਨਾਂ ਦਾ ਵੀ।
ਇੱਥੇ ਨੀ ਨਿਕਲਣਾ, ਉਹ ਉੱਤੇ ਧੁੱਪ ਪੈਂਦੀ ਸੀ ਨਾ, ਇੱਥੇ ਧੁੱਪ ਨਹੀਂ ਪੈਣੀ ਇੱਥੇ।
ਇਹ ਵੇਖ ਲਓ ਤੁਸੀਂ, ਸੋਚ ਸਮਝ ਕੇ ਲਵਾਓ ਵੀ, ਰਹਿਣ ਦੋ।
ਹਾਂ ਨਹੀਂ, ਇੱਥੇ ਰੰਗ ਚੇਂਜ ਕਰ ਦਿਓ ਇੱਥੇ।
ਇੱਥੇ ਸਾਡੇ ਨਾਲ ਦਾ ਬੰਦ ਦਿਆਂਗੇ।
ਹਾਂ, ਇਹਦੇ ਨਾਲ ਤਾਂ ਮੰਨ ਦਿਓ, ਇਹਦੇ ਨਾਲ ਤਾਂ ਮੰਨ ਦਿਓ। ਹਾਂ ਠੀਕ ਹੈ, ਹਾਂ ਸੋਹਣਾ ਸੋਹਣਾ ਕਰਕੇ ਲਾਉਣਗੇ, ਕਿਉਂਕਿ ਮਨਜੀਤ ਸਿੰਘ ਫਿਰੋਜ਼ਪੁਰੀਏ ਦੇ ਆਪਾਂ ਪ੍ਰੋਗਰਾਮ ਤੇ ਗਏ ਹਾਂ ਤੇ ਜਦੋਂ ਲਾਲ ਚਾਨਣੀਆਂ ਉੱਤੇ ਵੱਜੀਆਂ, ਆੜੀਆਂ ਚਾਨਣੀਆਂ ਨਾ ਲਾਲ ਵੱਜੀਆਂ, ਤੇ ਉਹਦੇ ਜਿਹੜੀਆਂ ਫੋਟੋਆਂ ਆਈਆਂ ਵਾ ਉਹ ਸਾਰੀਆਂ ਹੀ ਲਾਲ ਲਾਲ ਆਈਆਂ ਹਨਾ। ਹਾਂਜੀ ਆਂਟੀ, ਗੁਰੀ ਆਂਟੀ, ਇਹ ਸਾਡੀ ਗੁਰੀ ਆਂਟੀ ਹੈ। ਆਏ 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 ਆਏ, ਭੱਜ ਜਾਂਦੇ ਹੀ ਸਾਰੇ, ਸਭ ਭਾਗ ਜਾਂਦੇ ਹੈ। ਲਓ ਜੀ ਲਓ, ਬਸ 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 ਬਸ, ਠੀਕ ਹੈ ਨਾ। ਤੁਸੀਂ ਭੰਗੜਾ ਨਹੀਂ ਪਾਉਣਾ, ਠੀਕ ਹੈ ਨਾ, ਭਗਤੀ ਕਰਨੀ ਹੈ। ਇਹ ਸਾਡਾ ਨਾਂ ਕੀ ਭਲਾ ਇਹਦਾ? ਬੱਕਰੀ ਸਿੰਘ ਨਾਮ ਆ। ਆਏ ਨਹੀਂ ਨਹੀਂ, ਇਹ ਸਾਡਾ ਨਾਮ ਆ, ਕੀ ਨਾਮ?
ਜਸ਼ਨਪ੍ਰੀਤ।
ਜਸ਼ਨਪ੍ਰੀਤ ਸਿੰਘ ਮੈਂ ਖਾਲਸਾ ਜੀ। ਹਾਂਜੀ ਲਓ ਜੀ,
ਮੈਂ ਸਵੇਰੇ ਕਿਹਾ ਵਸ਼ਨ, ਜਸ਼ਨ, ਜਸ਼ਨ ਤੇ ਵੰਸ਼ ਇਕੱਠਾ ਕਰਤਾ।
ਹੂੰ
ਮੈਂ ਕਿਹਾ ਵਸ਼ਨ
ਰ- ਰਾਤ ਨੂੰ ਕੀ ਹੋਇਆ ਦੱਸ ਵੀਰ?
ਆਹੋ, ਇਧਰ ਆ ਕੇ ਦੱਸੋ, ਰਾਤੀ ਸਾਡੇ ਘਰ ਚੋਰ ਆ ਗਏ ਸੀ।
ਜ਼ੋਰ ਨਹੀਂ ਕੀ ਹੈ?
ਚੋਰ ਆ ਕੇ ਰਾਤੀ ਉਹ ਆਹ ਫੁੱਲ ਲਾ ਕੇ ਲੈ ਗਿਆ।
ਅੱਛਾ, ਆਹ ਫਿਰ ਜਿਹੜਾ ਇਹ, ਜਿਹੜਾ ਬਾਹਰ ਵਾਲਾ ਉਹ ਫੇਰ ਲਾਤਾ, ਉਹ ਕੈਮਰੇ ਵਿੱਚ ਆ ਗਿਆ, ਕੈਮਰੇ 'ਚ।
ਬਾਹਰ ਵਾਲਾ ਫੇਰ ਲਾ ਤਾ।
ਰਾਤੀ ਇਹ ਬੱਚਿਆਂ ਦੀ ਡਿਊਟੀ ਸੀ ਅਹ, ਪਾਠੀ ਸਿੰਘਾਂ ਨੂੰ ਚਾਹ ਛਕਾਉਣ ਦੀ, ਉਹਨਾਂ ਨੂੰ ਜਗਾਉਣ ਦੀ, ਤੇ ਤੇ ਉਹ ਅਹ, ਸਵੇਰੇ ਕਹਿੰਦੇ ਤਿੰਨ ਕੁ ਵਜੇ ਨਾਲ ਕੋਈ ਆਇਆ ਤੇ ਆ ਜਿਹੜੇ ਗੇਟ ਦੇ ਉੱਤੇ ਫੁੱਲ ਲੱਗੇ ਆ, ਇਹ ਲਾ ਕੇ ਭੱਜ ਗਿਆ ਤੇ ਇਹਨਾਂ ਨੇ ਕਾਬੂ ਕਰ ਲਿਆ ਤੇ ਫੁੱਲ ਖੋਹ ਲਏ ਉਹਨਾਂ ਕੋਲੋਂ।
ਚਾਹ ਪਾਣੀ ਪਿਓ ਤੇ ਸਾਡੀ ਡਿਊਟੀ ਸੀ ਸੌਣ ਦੀ। ਤੇ ਤਿੰਨ ਵਜੇ, ਚਾਰ ਵਜੇ ਕਾਬੂ ਕਰ ਲਿਆ ਤੇ ਬਾਅਦ ਵਿੱਚ ਕੈਮਰੇ ਦੇ ਵਿੱਚ ਵੇਖਿਆ, ਉਹ ਥੋੜਾ ਜਿਹਾ ਮੰਦਬੁੱਧੀ ਸੀ, ਥੋੜਾ ਜਿਹਾ ਹਨਾ, Mentally upset.
ਮੈਂਟਲੀ ਅਪਸੈਟ। ਸਾਡੀ ਆਂਟੀ ਕਾ ਗਵੰਡੀ ਸੀ ਤੇ ਇੱਕ ਆਂਟੀ ਨੇ ਭੇਜਿਆ ਸੀ।
ਜਗਰਾਤਾ
ਆਂਟੀ ਕਹਿੰਦੇ ਸਾਡੇ ਘਰ ਜਗਰਾਤਾ ਸੀ ਤੇ ਅਸੀਂ ਕਿਹਾ ਵੀ ਥੋੜੇ ਥੋੜੇ ਲਾਉਣੇ ਸ਼ੁਰੂ ਕਰ।
ਆਂਟੀ ਨੇ ਸਵੇਰੇ ਸਵੇਰੇ ਅੰਕਲ ਨੂੰ ਸਰਪ੍ਰਾਈਜ਼ ਦੇਣਾ ਹੀ ਫੁੱਲ ਦੇ ਗਏ ਹਨਾ।
ਓ ਵਾਓ। ਹਾਂ, ਤੁਸੀਂ ਵੀ ਗੱਲ ਸੁਣਾ ਦਿਓ ਕੋਈ। ਇਧਰ ਆਓ ਸਾਹਿਬ, ਉਰੇ ਆਓ। ਕੋਈ ਨੁਕਸਾ ਦੱਸੋ, ਜਿਸ ਤਰ੍ਹਾਂ ਪਿਛਲੀ ਵਾਰੀ ਦੱਸਿਆ ਨਾ ਰੰਗ ਚਿੱਟਾ ਕਰਨ ਵਾਲਾ, ਉਹਦਾ ਕੁਝ ਦੱਸੋ, ਇੱਧਰ ਆ ਕੇ ਦੱਸੋ। ਹਾਂਜੀ, ਕਿੱਦਾਂ ਆਟਾ ਘੋਲ ਕੇ?
ਕਿਹੜਾ? ਆਟਾ ਘੋਲ ਕੇ ਉਹਦੇ ਵਿੱਚ ਥੋੜਾ ਪਾਣੀ ਪਾ ਕੇ, ਫਿਰ ਉਹਨੂੰ ਹਲਦੀ ਪਾ ਕੇ, ਫਿਰ ਉਹਨੂੰ ਮਿਕਸ ਕਰਕੇ, ਫਿਰ ਤੋਂ ਹਲਦੀ ਪਾ ਕੇ, ਫਿਰ ਤੋਂ ਜ਼ਿਆਦਾ ਪਾਣੀ ਉਹਨੂੰ ਮਿਕਸ ਕਰਕੇ ਫਿਰ ਮੂੰਹ ਤੇ ਲਾ ਲੈ, ਫਿਰ ਚਿੱਟਾ ਹੋ ਜਾਣਾ।
ਵਾਓ, ਸਾਰੇ ਜਾਣੇ ਦੱਸਿਓ ਜਿਨ੍ਹਾਂ ਨੇ ਪਿਛਲੀ ਵਾਰੀ ਸੁਣ ਕੇ ਅਜਮਾਇਆ ਸੀ ਇਹ ਤਰੀਕਾ। ਤੇ ਪਾਉਣਾ ਆਟਾ ਆਪਾਂ, ਆਟਾ ਹੀ ਪਾਉਣਾ ਨਾ?
ਪਹਿ ਪਹਿਲਾਂ ਆਟਾ,
ਹੂੰ, ਲੂਣ ਨਹੀਂ ਪਾਉਣਾ?
ਲੂਣ ਲੂਣ ਨਹੀਂ ਪਾਉਣਾ, ਹਰੀਆਂ ਮਿਰਚਾਂ ਉਹ ਪਾਉਣਾ।
ਹਰੀਆਂ ਮਿਰਚਾਂ?
ਪਹਿਲਾਂ ਆਟਾ, ਪਹਿਲਾਂ ਫਿਰ ਪਾਣੀ, ਫਿਰ ਹਲਦੀ, ਫਿਰ ਕੀ ਪਾਉਣਾ ਸੀ? ਆਟਾ, ਫਿਰ ਤੋਂ ਜ਼ਿਆਦਾ ਆਟਾ,
ਅੱਛਾ, ਕਿਲੋ ਕੁ ਬੜਾ
ਫਿਰ ਤੋਂ ਜ਼ਿਆਦਾ ਪਾਣੀ,
ਹੈ ਸਾ? ਕਿਲੋ ਕਿਲੋ ਆਟਾ ਬੜਾ।
ਫਿਰ ਉਹਨੂੰ ਘੋਲ ਕੇ ਚਮਚੇ ਨਾਲ ਉਹਨੂੰ ਮੂੰਹ ਤੇ ਲਾ ਲੈਣਾ, ਪੇਸਟ 'ਚ ਪੇਸਟ ਲਾ ਲੈਣਾ ਪੇਸਟ 'ਚ।
ਹੂੰ
ਫਿਰ ਇੱਥੇ ਲਾ ਕੇ ਤੇ ਬੜਾ ਚਿੱਟਾ, ਲੋਕਾਂ ਨੇ ਕਹਿਣਾ ਇੰਨੇ ਚਿੱਟੇ ਚਿੱਟਾ।
ਹੈਂ, ਠੀਕ ਆ। ਤੇ ਸਕੂਲ ਜਾਂਦੇ ਤੁਸੀਂ?
ਹਾਂਜੀ। ਆ Harsahib Kaur.
ਆਪਣਾ ਨਾਮ ਦੱਸ ਦਿਓ ਸਾਰੇ ਜਣਿਆਂ ਨੂੰ।
ਮੈਂ My name is Harsahib Kaur, Missus Missus mother name, my number mother.
Harsahib Kaur. My mother name. ਉਹ ਬਾਬਾ ਜੀ ਆ ਗਏ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ, ਬਾਬਾ ਜੀ ਆ ਗਏ। ਵਾਹਿਗੁਰੂ।
ਸੂਹੀ ਮਹੱਲਾ ਤੀਜਾ। ਜੁਗ ਚਾਰੇ ਧਨ ਜੇ ਪਵੈਨ, ਬਿਨ ਸਤਿਗੁਰ ਸੁਹਾਗ ਨ ਹੋਈ ਰਾਮ।
ਨਿਹਚਲ ਰਾਜ ਸਦਾ ਹਰ ਕੇਰਾ। ਨਾਮ ਪਸਾਰਿਆ ਸੁਆਮੀ ਸਰਬ ਲਿਆ ਭਰਪੂਰੇ। ਨਾਮ ਚਲਾਈ ਅਨਹਦ ਸ਼ਬਦ ਵਜਾਏ। ਹਰ ਕੀ ਚਰੀ ਲਾ ਪਾਇਆ ਬਲ ਰਾਮ ਜੀਓ। ਗੁਰਮੁਖ ਮਿਲਿਆ ਸੁਭਾਇ, ਹਰ ਮਨ ਤਨ ਮੀਠਾ।
ਮੂੰਹ ਲਗਾ ਲਿਆ ਈ। ਇਹ ਸਾਡੀ ਭੈਣ ਆ ਸੁਮਨ, ਸੁਮਨ ਭੈਣ। ਹਾਂਜੀ ਹਾਂਜੀ, ਦੱਸੋ ਕੀ ਆ ਕੀ ਬਣ ਰਿਹਾ? ਨਹੀਂ, ਇਹ ਤਾਂ ਕੀ ਫਰਾਈ ਕਰਨ ਦੇ ਤੁਸੀਂ? ਅੱਛਾ, ਪੂਰੇ ਹਲਵਾਈ ਬਣੇ ਜੇ ਹੈਂ। ਤੇ ਮੰਮੀ, ਸਾਡੀ ਮੰਮੀ ਆ ਗਈ ਹੈ। ਹਾਂਜੀ ਮੰਮੀ। ਤੇ ਟੈਂਟ ਲੱਗ ਰਿਹਾ ਵਾ ਤੇ ਇੰਨਾ ਸੋਹਣਾ ਟੈਂਟ ਲੱਗਾ ਵਾ, ਤੇ ਇਹਨਾਂ ਨੂੰ ਇਸ ਟੈਂਟ ਦੇ ਉੱਤੋਂ ਵੀ ਇੱਕ ਬੁਕਿੰਗ ਆ ਗਈ ਆ। ਮਾਤਾ ਨੇ ਖਿਲਾਰ ਕੇ ਨੰਬਰ ਲਿਆ ਇਹਨਾਂ ਦਾ। ਤੇ ਸਾਡਾ ਦਸ ਤਰੀਕ, ਹਰ ਮਹੀਨੇ ਦਸ ਤਰੀਕ ਨੂੰ ਟੈਂਟ ਇਹੋ ਲਾਉਂਦੇ ਆ। ਤੇ ਅੱਜ ਦੀ ਕੱਲ ਦੀ ਜ਼ਿੰਮੇਵਾਰੀ ਵੀ ਇਹਨਾਂ ਕੋਲ ਆ। ਤੇ ਕੱਲ ਤੁਹਾਡੇ ਸਾਹਮਣੇ ਬੜਾ ਸੋਹਣਾ ਵਲੌਗ ਆਉਣਾ ਵਾ, ਉਸ ਵਲੌਗ ਨੂੰ ਤੁਸੀਂ ਭਰਪੂਰ ਪਿਆਰ ਦਿਓ। ਤੇ ਸ਼ਕਲਾਂ ਦੇ ਵਿੱਚ ਨਾ ਅੰਤਰ ਨਹੀਂ, ਅੰਤਰ ਨਹੀਂ ਵਿਖੂਗਾ ਤੁਹਾਨੂੰ। ਹਾਂਜੀ ਲਓ ਜੀ।